ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ। ਜਦੋਂ ਪਰਮਾਤਮਾ ਦੀਆਂ ਬਖਸ਼ਿਸ਼ਾਂ ਹੁੰਦੀਆਂ ਨੇ ਤੇ ਫਿਰ ਇਹੋ ਜਿਹੀਆਂ ਖੁਸ਼ੀਆਂ ਵੀ ਮਿਲਦੀਆਂ ਨੇ। ਸਭ ਤੋਂ ਪਹਿਲਾਂ ਮੈਂ ਸਰਦਾਰ ਮੰਗਲ ਸਿੰਘ ਹੋਣਾਂ ਨੂੰ ਤੇ ਉਹਨਾਂ ਦੇ ਇਸ ਬੇਟੇ ਦੇ ਪਿਤਾ ਜੀ ਨੂੰ ਵੀ ਲੱਖ ਲੱਖ ਵਧਾਈ ਦੇਣਾ ਕਿ ਮਹਾਰਾਜ ਨੇ ਵੱਡੀ ਬਖਸ਼ਿਸ਼ ਕਰਕੇ ਇੱਕ ਕਮਿਸ਼ਨ ਦੇ ਵਿੱਚ ਇੱਕ ਬੱਚੇ ਨੂੰ ਭੇਜਣਾ ਬਹੁਤ ਵੱਡੀ ਗੱਲ ਆ। ਇਹਨਾਂ ਨੂੰ ਲੱਖ ਲੱਖ ਵਧਾਈਆਂ। ਅੱਜ ਪੰਜਾਬ ਜਿਹੜਾ ਉਹ ਬੜਾ ਪਿੱਛੇ ਰਹਿ ਗਿਆ। ਸਾਡਾ IAS, IPS, judiciary 'ਚ ਬੱਚਾ ਨਿਕਲਣਾ ਜਿਹੜਾ ਬੜਾ ਮੁਸ਼ਕਲ ਹੋ ਗਿਆ ਔਰ ਇਹ ਇੱਕ ਸਾਡੇ ਲਈ ਨਮੂਨਾ ਬਣ ਗਿਆ ਹੈ ਇਸ ਇਲਾਕੇ 'ਚ, ਅੰਮ੍ਰਿਤਸਰ 'ਚ, ਵੀ ਜਿਹਨੇ ਏਡੀ ਵੱਡੀ ਮਿਹਨਤ ਕਰਕੇ ਇੱਕ ਕਮਿਸ਼ਨ ਸਰ ਕੀਤਾ ਹੈ ਔਰ ਉਹਦੇ ਵਿੱਚ ਲੈਫ਼ਟੀਨੈਂਟ ਗਿਆ ਹੈ। ਸੋ ਸਾਨੂੰ ਇਹਦੇ ਤੋਂ ਆਉਣ ਨੌਜਵਾਨ ਪੀੜ੍ਹੀ ਨੂੰ ਬਹੁਤ ਕੁਝ ਸਿੱਖਣ ਦੀ ਜ਼ਰੂਰਤ ਹੈ ਔਰ ਇਸ ਨਮੂਨੇ ਨੂੰ ਅਸੀਂ ਤਾਂ ਹੀ ਇਹਨਾਂ ਨੂੰ ਵਧਾਈ ਦੇਣ ਵੀ ਆਏ ਇਸੇ ਕਰਕੇ ਕਿ ਮਹਾਰਾਜ ਕਿਰਪਾ ਕਰੇ, ਇਹਦੇ ਤੇ ਬਖਸ਼ਿਸ਼ਾਂ ਹੋਈਆਂ ਨੇ ਤੇ ਇਹਦੀਆਂ ਬਖਸ਼ਿਸ਼ਾਂ ਨਾਲ ਲੋਕ ਹੋਰ ਵੀ ਜਿਹੜੇ ਉਹ ਤਰੱਕੀ ਕਰ ਸਕਣ। ਇਸ ਕਮਿਸ਼ਨ 'ਚ ਮਿਲਟਰੀ 'ਚ ਦੇਸ਼ ਦੀ ਸੇਵਾ ਵੀ ਕਰਨੀ ਆ। ਸਾਡੇ ਦੇਸ਼ 'ਚ ਜਿਹੜਾ ਮੈਂ ਪਹਿਲਾਂ ਹੀ ਵੇਖਿਆ, ਅੱਜ ਹੀ ਵੇਖਿਆ ਇਹਨਾਂ ਨੂੰ ਵੀ ਗਲੇਸ਼ੀਅਰ ਵੱਲ ਜਾ ਰਹੇ ਆ, ਉੱਥੇ ਦੀ ਡਿਊਟੀ ਮਿਲ ਗਈ ਇਹਨਾਂ ਨੂੰ। ਔਰ ਜੇ ਲੋਕ, ਸਾਡੇ ਪੰਜਾਬ ਦੇ ਲੋਕ ਉੱਥੇ ਗਲੇਸ਼ੀਅਰਾਂ 'ਚ ਸੇਵਾ ਵੀ ਕਰਦੇ ਆ ਤੇ ਇੱਥੇ ਵੀ ਸਰਕਾਰਾਂ ਨੂੰ ਪੰਜਾਬ ਦੇ ਲੋਕਾਂ ਦਾ ਖਿਆਲ ਰੱਖਣਾ ਚਾਹੀਦਾ, ਸਾਡੀ ਸਿੱਖ ਪੀੜ੍ਹੀ ਦਾ ਖਿਆਲ ਰੱਖਣਾ ਚਾਹੀਦਾ, ਤਾਂ ਇਹ ਚੰਗੇ ਪਾਸੇ ਨੂੰ ਨਿਕਲ ਸਕੇ। ਸੋ ਮੈਂ ਇਸ ਸਾਰੇ ਪਰਿਵਾਰ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਪਰਿਵਾਰ ਨੂੰ ਵਧਾਈ ਦਿੰਦਾ ਔਰ ਆਸ ਕਰਦਾ ਕਿ ਮਹਾਰਾਜ ਕਿਰਪਾ ਕਰੇ, ਇਹ ਚੜ੍ਹਦੀਆਂ ਕਲਾ 'ਚ ਰਹਿਣ, ਹਮੇਸ਼ਾ ਦੇਸ਼ ਦੀ ਤੇ ਕੌਮ ਦੀ ਸੇਵਾ ਕਰਦੇ ਰਹਿਣ। ਸਭ ਤੋਂ ਵੱਡੀ ਗੱਲ ਆ, ਸਰਦਾਰ ਮੰਗਲ ਸਿੰਘ ਜੀ ਇੱਕ ਪਾਠੀ ਵੀ ਰਹੇ ਆ, ਗ੍ਰੰਥੀ ਰਹੇ ਗੁਰੂ ਘਰ ਦੇ, ਤੇ ਗੁਰੂ ਫਿਰ ਵੱਡੀਆਂ ਬਖਸ਼ਿਸ਼ਾਂ ਕਰਦਾ। ਇਹਨਾਂ ਨੇ ਪਾਠੀ ਰਹਿ ਕੇ ਇੰਨੀ ਮਿਹਨਤ ਕੀਤੀ ਆ, ਇਸ ਮਿਹਨਤ ਤੋਂ ਬਾਅਦ ਆਪਣੇ ਬੱਚੇ ਪੜ੍ਹਾ ਕੇ ਇਹਨਾਂ ਦੂਸਰੇ ਵੀ ਮਿਲਟਰੀ 'ਚ ਕਰਾਏ ਆ। ਇਸ ਬੇਟੇ ਦੇ ਫਾਦਰ ਸਾਹਿਬ ਤੀਰਥ ਸਿੰਘ ਹੋਣੀ ਉਹ ਵੀ ਮਿਲਟਰੀ 'ਚ ਰਹੇ ਨੇ, ਇਹਨਾਂ ਦੇ ਚਾਚਾ ਜੀ ਮਿਲਟਰੀ 'ਚ ਰਹੇ ਨੇ, ਦੇਸ਼ ਦੀ ਸੇਵਾ ਕੀਤੀ ਆ। ਔਰ ਉੱਥੋਂ ਇਹ ਗੱਲ ਲੈ ਕੇ ਇੱਕ ਛੋਟੇ ਜਿਹੇ ਪਿੰਡ ਤੋਂ, ਜਿਸ ਤਰ੍ਹਾਂ ਰਾਣਾ ਜੀ ਨੇ ਕਿਹਾ ਬਾਰਡਰ ਤੋਂ, ਇਹ ਬਾਰਡਰ ਬੈਲਟ ਆ, ਬਾਰਡਰ ਦਾ ਪਿੰਡ ਆ, ਤੇ ਇੱਥੋਂ ਬੰਦੇ ਦਾ ਇਸ ਲੈਵਲ ਤੇ ਜਾਣਾ ਬਹੁਤ ਵੱਡੀ ਗੱਲ ਆ। ਤੇ ਮੈਂ ਵਧਾਈ ਦਿੰਦਾ ਤੀਰਥ ਸਿੰਘ ਹੋਣਾਂ ਨੂੰ, ਇਹਨਾਂ ਨੇ ਇਸ ਬੱਚੇ ਨੂੰ ਤਰਾਸ਼ਿਆ ਔਰ ਇਹਦੇ ਵਾਸਤੇ ਇੰਨੀ ਮਿਹਨਤ ਕੀਤੀ। ਮੈਂ ਮਹਿਸੂਸ ਕਰਦਾ ਕਿ ਇਹਨਾਂ ਪਿੰਡਾਂ ਚੋਂ ਨਿਕਲ ਕੇ ਬਾਹਰ ਪੜ੍ਹਾਉਣਾ, ਚੰਡੀਗੜ੍ਹ ਵਰਗੀਆਂ ਯੂਨੀਵਰਸਿਟੀਆਂ 'ਚ ਪੜ੍ਹਾ ਕੇ ਉੱਥੇ ਬੀਟੈਕ ਕਰਾਉਣੀ ਇੱਕ ਛੋਟੀ ਗੱਲ ਨਹੀਂ। ਇਹ ਇਹਨਾਂ ਨੂੰ ਸਭ ਤੋਂ ਵੱਡੀ ਵਧਾਈ ਜਾਂਦੀ ਹੈ ਔਰ ਇਹਨਾਂ ਨੂੰ ਇਹਦਾ ਇਹ ਜਿਹੜਾ ਸਿੱਟਾ ਜਾਂਦਾ ਹੈ ਕਿ ਇਹਨਾਂ ਨੇ ਇੰਨੀ ਮਿਹਨਤ ਕਰਕੇ ਇਸ ਬੱਚੇ ਨੂੰ ਤਰਾਸ਼ਿਆ। ਔਰ ਮੈਂ ਇਹ ਅਰਦਾਸ ਵੀ ਕਰਦਾ ਗੁਰੂ ਮਹਾਰਾਜ ਅੱਗੇ ਤੇ ਬੇਨਤੀ ਵੀ ਕਰਦਾ ਸੰਗਤ ਨੂੰ ਵੀ ਆਪਣੇ ਬੱਚਿਆਂ ਨੂੰ ਇਸ ਪੜ੍ਹਨ ਵਾਲੇ ਪਾਸੇ ਲਾ ਕੇ, ਆਪਣੇ ਬੱਚਿਆਂ ਨੂੰ ਚੰਗੇ ਪਾਸੇ ਲਾ ਕੇ, ਨਸ਼ਿਆਂ ਤੋਂ ਪਾਸੇ ਕਰਕੇ, ਉਹਨਾਂ ਨੂੰ ਮਿਹਨਤ ਕਰਾ ਕੇ ਇਹੋ ਜਿਹੇ ਆਫੀਸਰ ਬਣਾਓ। ਛੋਟੇ ਵੀਰ ਸਾਡੇ ਜਿਹੜੇ ਅੱਜ ਪੜ੍ਹ ਰਹੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਇਸ ਬੱਚੇ ਨੂੰ ਉਦੇਸ਼ ਮੰਨ ਕੇ, ਇਹਨੂੰ ਉਦੇਸ਼ ਮੰਨ ਕੇ ਤੁਸੀਂ ਅੱਗੇ ਚਲੋ ਔਰ ਅੱਗੇ ਪੜ੍ਹ ਲਿਖ ਕੇ ਦੇਸ਼ ਤੁਹਾਡਾ ਵਧੀਆ ਬਣੇ, ਪੰਜਾਬ ਵਧੀਆ ਬਣੇ, ਤੁਹਾਡਾ ਪਰਿਵਾਰ ਵਧੀਆ ਬਣ ਜੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜੀ ਨਾਲ ਵੀ ਗੱਲ ਕੀਤੀ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਇਹਨਾਂ ਨੂੰ 51,000 ਰੁਪਈਆ ਵੀ ਦਿਆਂਗੇ ਤੇ ਇਹਨਾਂ ਤੋਂ ਉੱਥੇ ਅਸੀਂ ਸਨਮਾਨ ਵੀ ਕਰਾਂਗੇ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ। ਔਰ ਟਾਈਮ ਜਿਹੜਾ ਉਹ ਸਾਨੂੰ ਜਿਹੜਾ ਮਿਲ ਜਾਂਦਾ, ਉਹ ਟਾਈਮ ਲੈ ਕੇ ਅਸੀਂ, ਮੈਂ 13 ਤੋਂ ਬਾਅਦ ਜਿਹੜਾ ਨਾ ਇਹ ਜਿਹੜਾ ਜ਼ਰੂਰ ਇਹਨਾਂ ਦਾ ਸਨਮਾਨ ਕਰਾਂਗੇ ਛੋਟੇ ਵੀਰ ਦਾ। ਔਰ ਕਿਉਂਕਿ ਇੱਕ ਗੁਰਸਿੱਖ ਦਾ ਆਫੀਸਰ ਬਣਨਾ ਸਾਡੇ ਲਈ ਮਾਣ ਵਾਲੀ ਗੱਲ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ UPSC ਲਈ ਔਰ ਜੁਡੀਸ਼ਰੀ ਲਈ ਵੱਖਰੇ ਵੱਖਰੇ ਦੋ ਚੈਨਲ ਬਣਾਏ ਆ, ਜਿਨ੍ਹਾਂ 'ਚ ਅਸੀਂ ਬੱਚੇ ਸਿਲੈਕਟ ਕਰਕੇ ਉਹਨਾਂ ਨੂੰ ਪੜ੍ਹਾਉਂਦੇ ਆ, ਉਹਨਾਂ ਦੀ ਤਿਆਰੀ ਕਰਾਉਂਦੇ ਆ। ਸਾਡਾ ਇੱਕ ਬੱਚਾ ਹੁਣ ਜੁਡੀਸ਼ਰੀ 'ਚ ਵੀ ਜਾ ਰਿਹਾ। ਸੋ ਇਸ ਕਰਕੇ ਅਸੀਂ ਕੋਸ਼ਿਸ਼ ਕੀਤੀ ਆ ਕਿ ਇਹ ਨਾਲ ਵੇਖ ਕੇ ਉਹ ਬੱਚੇ ਉੱਥੇ ਵੀ ਆਉਣ ਔਰ ਉੱਥੇ ਬਹਿ ਕੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਿੱਤੀਆਂ ਸੇਵਾਵਾਂ ਜਿਹੜੀਆਂ ਉਹ ਲੈ ਸਕਣ ਔਰ ਅਗਾਂਹ ਦੇਸ਼ ਦੀ ਤੇ ਕੌਮ ਦੀ ਸੇਵਾ ਕਰ ਸਕਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਹਲਕਾ ਰਾਜਾਸਾਂਸੀ, ਜੋ ਸਰਹੱਦੀ ਹਲਕਾ ਹੈ, ਬਾਰਡਰ ਦਾ ਹਲਕਾ ਹੈ, ਉੱਥੋਂ ਇੱਕ ਨੌਜਵਾਨ ਜੋ ਗੁਰਸਿੱਖ ਆ ਤੇ ਫੌਜ ਦੇ ਪਰਿਵਾਰ ਚੋਂ ਆ, ਜਿਨ੍ਹਾਂ ਦਾ ਪਰਿਵਾਰ ਜਥੇਦਾਰ ਮੰਗਲ ਸਿੰਘ ਜੀ ਹੋਣਾਂ ਦੇ ਤਿੰਨੇ ਪੁੱਤਰ ਜਿਹੜੇ ਫੌਜ 'ਚ ਨੌਕਰੀ ਕਰਦੇ ਆ, ਅੱਜ ਉਹਨਾਂ ਦਾ ਪੋਤਰਾ ਸਾਹਿਬ ਮਨਿੰਦਰਪਾਲ ਸਿੰਘ ਜੀ, ਜੋ ਲੈਫਟੀਨੈਂਟ ਭਰਤੀ ਹੋ ਕੇ ਜਿੱਥੇ ਸਾਡੀ ਸਿੱਖ ਕੌਮ ਦਾ ਨਾਂ ਰੋਸ਼ਨ ਕੀਤਾ ਹੈ, ਸਾਡੇ ਪੰਜਾਬ ਸੂਬੇ ਦਾ ਨਾਂ ਰੋਸ਼ਨ ਕੀਤਾ, ਸ੍ਰੀ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ, ਸ੍ਰੀ ਅੰਮ੍ਰਿਤਸਰ ਸਾਹਿਬ ਦਾ, ਉੱਥੇ ਹਲਕਾ ਰਾਜਾਸਾਂਸੀ ਦਾ ਨਾਂ ਰੋਸ਼ਨ ਕੀਤਾ, ਪਿੰਡ ਮਾਨਾਵਾਲਾ ਜੋ ਸਰਹੱਦੀ ਪਿੰਡ ਆ, ਅੱਜ ਉਹ ਉੱਥੋਂ ਭਰਤੀ ਹੋ ਕੇ ਆ ਸਾਡਾ ਮਾਣ ਸਤਿਕਾਰ ਇਲਾਕੇ 'ਚ ਵਧਾਇਆ, ਪੰਜਾਬ 'ਚ ਵਧਾਇਆ, ਹਿੰਦੁਸਤਾਨ 'ਚ ਵਧਾਇਆ। ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਇੱਕ ਪੂਰਨ ਗੁਰਸਿੱਖ ਹੋਣ ਦੇ ਨਾਤੇ ਜਿੱਥੇ ਇਹਨਾਂ ਫੌਜ 'ਚ ਨੌਕਰੀ ਕੀਤੀ ਆ, ਉੱਥੇ ਗੁਰੂ ਸਾਹਿਬ ਦੀ ਮਰਿਆਦਾ 'ਚ ਰਹਿ ਕੇ ਗੁਰੂ ਸਾਹਿਬ ਦੀ ਸੇਵਾ ਕਰਨ ਦੇ ਵਿੱਚ ਲਗਨ ਔਰ ਕਿਸਾਨੀ ਨੂੰ ਪਹਿਲ ਦੇ ਕੇ ਅੱਜ ਇੱਕ ਸਾਡਾ ਨੌਜਵਾਨ ਹੀਰਾ ਤਰਾਸ਼ਦਿਆਂ ਹੋਇਆਂ ਲੈਫ਼ਟੀਨੈਂਟ ਬਣਨਾ, ਜਿਹਦੇ ਤੋਂ ਸਾਨੂੰ ਬਹੁਤ ਵੱਡੀਆਂ ਉਮੀਦਾਂ ਨੇ, ਸਾਡੇ ਦੇਸ਼ ਵਾਸਤੇ ਰਾਖੀ ਕਰਨ ਵਾਸਤੇ ਬਹੁਤ ਵੱਡੀਆਂ ਤਰੱਕੀਆਂ ਨੇ। ਮੈਂ ਆਪਣੇ ਵੱਲੋਂ, ਕਿਉਂਕਿ ਇਹ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰ ਆ, ਮੈਂ ਆਪਣੇ ਪਿਤਾ ਜੀ ਵੱਲੋਂ ਸਰਦਾਰ ਵੀਰ ਸਿੰਘ ਜੀ ਲੋਪੋਕੇ ਸਾਹਿਬ, ਜਿਸ ਹਲਕੇ ਦੀ ਇੰਚਾਰਜ ਨੇ, ਨੁਮਾਇੰਦਗੀ ਕਰਦੇ ਰਹੇ ਨੇ, ਐਮਐਲਏ ਸ਼ਿਪ ਕਰਦੇ ਰਹੇ ਨੇ, ਉਹਨਾਂ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਸਾਰੇ ਪਿੰਡ ਨੂੰ, ਨਗਰ ਨੂੰ ਕੋਟਨ ਕੋਟ ਵਧਾਈ ਦਿੰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਇਹ ਪਰਿਵਾਰ ਇਸੇ ਤਰ੍ਹਾਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਤੇ ਸਾਡਾ ਸਰਦਾਰ ਮਨਿੰਦਰਪਾਲ ਸਿੰਘ ਜੀ ਨੂੰ ਹੋਰ ਵੱਡੇ ਅਫਸਰ ਤੱਕ, ਜਿੱਥੋਂ ਤੱਕ ਮੈਂ ਪੁੱਛ ਰਿਹਾ ਸੀ ਕਿੰਨੇ ਇਹਨਾਂ ਰੈਂਕ ਹੈ, ਵੱਡੇ ਤੋਂ ਵੱਡਾ ਰੈਂਕ ਹੋਰ ਕਰੇ ਤੇ ਦੇਸ਼ ਕੌਮ ਦੀ ਸੇਵਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।